ਪਹਿਲਾਂ ਨਾ ਮੈਂ ਮੀਡੀਆ the he thank you ਕਰੂੰਗੀ, ਕਿਉਂਕਿ ਇਹ ਰੱਬ ਬਣ ਕੇ ਮੇਰੇ ਘਰੇ ਆਏ ਨੇ, ਠੀਕ ਹੈ ਨਾ? ਜੇ ਮੈਂ ਦਰਖਾਸਤ ਲਿਖਾ ਦਿੱਤੀ, ਕੀ ਪਤਾ ਕਦੋਂ ਤੱਕ ਮਾਮਲਾ ਕਿੱਥੇ ਪਹੁੰਚਦਾ, ਕਦੋਂ ਤੱਕ ਮੈਨੂੰ ਇਨਸਾਫ ਮਿਲਦਾ। ਮੈਨੂੰ ਅਸਲੀ ਇਨਸਾਫ ਜਿਹੜਾ ਆ ਮੀਡੀਆ ਨੇ ਹੀ ਦਿਲਵਾਇਆ ਹੈਗਾ ਆ, ਠੀਕ ਆ? ਜੋ ਸੱਚੀ ਜਿਹੜੀ ਗੱਲ ਹੈ, ਠੀਕ ਹੈ ਨਾ? ਮੈਂ ਉੱਥੇ ਦਰਖਾਸਤ ਲਗਾ ਕੇ ਆ ਗਈ ਸੀ। ਅੱਛਾ, ਪਹਿਲੀ ਗੱਲ ਜਿਹੜੀ ਲਾਡੀ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਤਾਂ ਦੱਸਿਆ ਨਹੀਂ ਕਦੋਂ ਥਾਣੇ ਚਲ ਗਈ, ਕਦੋਂ ਨਹੀਂ। ਉਹਨੂੰ ਮੈਂ ਫੋਨ ਕਰਕੇ ਪੁੱਛਿਆ, ਮੈਂ ਕਿਹਾ ਭਾਜੀ, ਉਹ ਕੀ ਕਹਿੰਦੇ ਆ, ਕੀ ਨਾਮ ਸੀ ਉਹਦਾ?
ਲਾਡੀ।
ਦੂਜੇ ਦਾ ਨਾਮ ਕੀ ਸੀਗਾ?
ਲਾਡੀ ਗਿੱਲ।
ਜਿਹਦਾ ਸ਼ੋਅ ਸੀ ਉਹਦਾ ਨਾਮ ਕੀ ਸੀ?
ਬੈਨੀਪਾਲ।
ਬੈਣੀਪਾਲ ਦਾ ਸ਼ੋਅ ਸੀਗਾ ਤੇ ਬੈਣੀਪਾਲ ਉਹ ਬੰਦੇ ਪਛਾਣਨ ਚ ਮਨਾ ਕਿਉਂ ਕਰ ਰਿਹਾ? ਮੇਰਾ ਸਿਰਫ ਉਹਨਾਂ ਨਾਲ ਲੜਾਈ ਨਹੀਂ ਸੀ, ਮੈਂ ਸਿਰਫ ਇਹ ਪੁੱਛਿਆ ਸੀ ਕਿ ਉਹ ਬੈਣੀਪਾਲ ਬੰਦੇ ਪਛਾਣਨ ਚ ਮਨਾ ਕਿਉਂ ਕਰ ਰਿਹਾ ਹੈ, ਬਸ ਇਹੀ ਕਿਹਾ ਸੀ। ਉਹ ਇਹ ਮੈਨੂੰ ਮੇਰੇ ਘਰੇ ਆ ਕੇ ਮੈਨੂੰ ਬੋਲਦੇ ਕਿ ਪੁੱਤ ਆਹ ਆਹ ਗੱਲ ਸੀ, ਇਸ ਕਰਕੇ ਮੇਰੀ ਮਜਬੂਰੀ ਸੀ, ਇਸ ਕਰਕੇ ਮੈਂ ਮਨਾ ਕਰ ਰਿਹਾ ਵਾਂ। ਉਹ ਨਹੀਂ, ਇਹ ਬੋਲਣ ਦੀ ਬਜਾਏ ਮੇਰੇ ਉਲਟ ਹੋ ਗਏ। ਜਿਹੜੀ ਸਿੱਧੀ ਗੱਲ, ਹੁਣ ਬਾਅਦ ਵਿੱਚ ਤੁਸੀਂ ਘਰੇ ਆ ਕੇ ਸਮਝੌਤੇ ਕਰਦੇ ਫਿਰਦੇ ਹੋ ਜਾਂ ਕੁਛ ਕਰਦੇ ਫਿਰਦੇ ਹੋ। ਸਿੱਧੀ ਮੈਂ ਉਹਨਾਂ ਦੇ ਖਿਲਾਫ ਹਾਂ ਤੇ ਮੈਂ ਖਿਲਾਫ ਹਾਂ। ਜਿਹੜੇ ਬੰਦੇ ਉਹਨਾਂ ਨੇ ਮੇਰਾ ਬਾਇਕਾਟ ਕੀ ਕਰਨਾ ਆ, ਮੈਂ ਉਹਨਾਂ ਦਾ ਬਾਇਕਾਟ ਕਰਤਾ। ਉਹ ਆਰਗੇਨਾਈਜ਼ਰ ਮੈਂ ਮੰਨਦੀ ਨਹੀਂ ਉਹਨਾਂ ਨੂੰ। ਜਿਹੜੇ ਮੇਰੇ ਨਾਲ ਖੜੇ ਨੇ ਉਹੀ ਆਰਗੇਨਾਈਜ਼ਰ ਨੇ, ਠੀਕ ਹੈ, ਉਹੀ ਪ੍ਰਧਾਨ ਨੇ, ਉਹੀ ਸਭ ਕੁਝ ਨੇ, ਠੀਕ ਹੈ, ਜਿਹੜੇ ਮੇਰੇ ਨਾਲ ਖੜੇ ਨੇ। ਤੇ ਜਿਹੜੇ ਬੰਦੇ ਉਹ ਮੇਰੇ ਖਿਲਾਫ ਨੇ ਤੇ ਉਹਨਾਂ ਨੇ ਮੇਰਾ ਉਦਣ ਕਿਹਾ ਨਾ, ਲਾਡੀ ਗਿੱਲ ਨੂੰ ਮੈਂ ਅੱਜ ਜਵਾਬ ਦਿੰਨੀ ਆ। ਉਹਨੇ ਇਹ ਗੱਲ ਕਹੀ ਆ ਕਿ ਅਸੀਂ ਸਿਮਰਨ ਦਾ ਉਹ ਬਾਇਕਾਟ ਕਰਨ ਵਾਲੇ ਹੁੰਦੇ ਕੌਣ ਆ? ਇਸ ਲਾਈਨ ਚੋਂ ਮੈਨੂੰ ਕੱਢਣ ਵਾਲੇ ਹੁੰਦੇ ਕੌਣ ਆ? ਠੀਕ ਹੈ ਨਾ?
ਪਰਸਨਲ ਲਾਈਫ ਤੇ ਤੁਹਾਡੇ ਉੱਤਰ ਆਏ ਨੇ, ਕੁਝ ਵਿਆਹ ਦੀ ਗੱਲਾਂ ਇੱਧਰ ਚੱਲ ਪਈਆਂ ਨੇ, ਉਹ ਲੈ ਕੇ
ਉਹ ਤਾਂ ਬੇਸ਼ੱਕ ਮੇਰੀਆਂ ਪਰਸਨਲ, ਜੇ ਮੈਂ ਕਿਸੇ ਦੀ ਉਹਨਾਂ ਦੀਆਂ ਪਰਸਨਲ 'ਚ ਜਾਵਾਂ ਤੇ ਸਾਰੇ ਦੱਸ ਸਕਦੇ ਨੇ ਕਿ ਕੀ ਹੈ ਕੀ ਨਹੀਂ ਹੈ। ਅਲੀਸ਼ਾ ਨੂੰ ਹੁਣ ਮੈਨੂੰ ਰਾਤ ਨੂੰ ਉਹ ਵੀਡੀਓ ਕਾਲ ਕਰਕੇ ਸੌਰੀ ਬੋਲ ਰਹੀ ਜਾਂ ਕੁਝ ਵੀ ਬੋਲੀ, ਰੋ ਰਹੀ ਆ ਮੇਰੇ ਅੱਗੇ। ਇਹ ਚੀਜ਼ਾਂ ਮੀਡੀਆ ਦੇ ਆ ਕੇ ਕਰੇ ਨਾ ਉਹ। ਪਹਿਲਾਂ ਤਾਂ ਮੈਨੂੰ ਬਦਨਾਮ ਕਰਤਾ, ਹੁਣ ਤੁਸੀਂ ਕਹਿ ਰਹੇ ਹੋ ਮੈਨੂੰ ਮਹਿਸੂਸ ਹੋ ਰਿਹਾ ਵਾ ਇਹ ਚੀਜ਼।
ਕੌਣ ਆਇਆ ਸੀ ਪ੍ਰਧਾਨ ਕੱਲ?
ਮੇਰੇ ਪ੍ਰਧਾਨ ਜੀ ਮਾਫੀ ਮੰਗਣ ਲਈ ਕੋਈ ਨਹੀਂ ਆਇਆ ਜੀ, ਆਪਦੀ ਆਕੜ 'ਚ ਹੀ ਆਏ ਸੀ ਉਦੋਂ ਵੀ।
ਅੱਛਾ, ਨਹੀਂ,
ਮਾਫੀ ਮੂਫੀ ਮੰਗਣ ਰਾਤ, ਹਾਂ, ਰਾਤ ਵੀ ਪਹਿਲੀ ਵਾਰ ਤਾਂ ਆਇਆ ਹੀ ਨਹੀਂ ਕੋਈ। ਜਦੋਂ ਆਹ ਮਾਮਲਾ ਸਾਰਾ ਜੀ ਅੱਗ ਵਾਂਗੂ ਫੈਲਿਆ ਤੁਹਾਡੀ ਵਜ੍ਹਾ ਨਾਲ, ਤੇ ਉਸ ਤੋਂ ਬਾਅਦ ਹੀ ਇਹ ਜਿਹੜੇ ਕਮਿਸ਼ਨਰ ਤੱਕ ਮੇਰੀ ਜਿਹੜੀ, ਕੀ ਕਹਿੰਦੇ, ਆਵਾਜ਼ ਸੀ, ਉਹ ਪਹੁੰਚੀ ਹੈ। ਉਹ ਤੁਹਾਡੀ ਮਿਹਰਬਾਨੀ ਨਾਲ ਪਹੁੰਚੀ ਹੈ ਜੀ, ਸਾਰਿਆਂ ਦੀ ਮਿਹਰਬਾਨੀ ਨਾਲ, ਮੀਡੀਆ ਦੀ ਮਿਹਰਬਾਨੀ ਨਾਲ, ਠੀਕ ਹੈ ਜੀ। ਦੂਸਰੀ ਗੱਲ, ਉਹ ਪ੍ਰਧਾਨ ਹੁਣ ਕਹਿੰਦੀ ਹੈ ਕਿ ਮੈਂ ਪ੍ਰਧਾਨਗੀ ਛੱਡ ਦਾਂਗੀ, ਇਹ ਕਰ ਦਾਂਗੀ। ਦੇਖੋ ਜੀ, ਪਹਿਲੀ ਗੱਲ ਇਹ ਹੈ ਕਿ ਪ੍ਰਧਾਨ ਤਾਂ ਉਹਨੂੰ ਬਣਾਇਆ ਨਹੀਂ। ਜੇ ਤੂੰ ਉਹਨੂੰ ਪ੍ਰਧਾਨ ਬਣਾਇਆ ਸੀ, ਤੈਨੂੰ ਕੁੜੀਆਂ ਦੀ ਪ੍ਰਧਾਨ ਬਣਾਇਆ ਸੀ, ਤੈਨੂੰ ਆਰਗੇਨਾਈਜ਼ਰਾਂ ਦੀ ਪ੍ਰਧਾਨ ਬਣਾਇਆ ਸੀ ਕਿ ਤੂੰ ਉਹਨਾਂ ਦੇ ਵਿੱਚ ਜਾ ਕੇ ਖੜ ਜਾ? ਤੂੰ ਕੁੜੀਆਂ ਦੇ ਹੱਕ 'ਚ ਫੈਸਲਾ ਲੈਂਦੀ, ਠੀਕ ਹੈ ਨਾ? ਹੁਣ ਉਹ ਜਿਹੜੀ ਉਹਨੇ ਕਿਹਾ, "ਹਾਂਜੀ ਜੀ, ਹਾਂਜੀ, ਦਾਰੂ ਪੀਤੀ ਹੋਈ ਸੀ।" ਬੰਦਾ ਨੂੰ ਪੁੱਛੇ, ਤੂੰ ਉੱਥੇ ਮੌਜੂਦ ਸੀ?
ਤੂੰ ਉੱਥੇ ਹੈ ਸੀ। ਮੈਂ ਤੇ ਕਹਿੰਨੀ ਆ, ਮੇਰਾ ਸਿਰ ਖਾਣ ਨਾਲੋਂ ਨਾ ਉਹਨਾਂ ਨੂੰ ਇੱਕ ਵਾਰੀ ਚੱਜ ਨਾਲ ਮੇਰੇ ਸਾਹਮਣੇ ਬਿਠਾ ਕੇ ਇੱਕ ਵਾਰੀ ਪੁੱਛਿਆ ਜਾਵੇ। ਮੈਂ ਚਾਹੁੰਦੀ ਹਾਂ ਅਲੀਸ਼ਾ ਨੂੰ ਤੇ ਜਿਹੜੇ ਇਹ ਮੇਰੇ ਖਿਲਾਫ ਆ, ਮੇਰੇ ਸਾਹਮਣੇ ਬਿਠਾ ਕੇ ਇਹਨਾਂ ਨੂੰ। ਫਿਰ ਉਦੋਂ ਮੇਰੀ ਸਭ ਤੋਂ ਵੱਡੀ ਗਲਤੀ ਹੋ ਗਈ ਕਿ ਜਿਹੜਾ ਮੈਂ ਸਮਰਾਲਾ ਪੁਲਿਸ ਸਟੇਸ਼ਨ ਪਹੁੰਚੀ ਨਹੀਂ, ਕਿਉਂਕਿ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਹੈ। ਜਿਹੜੇ ਬੰਦੇ, ਕਿਉਂਕਿ ਜਿਨ੍ਹਾਂ ਨੂੰ ਮੈਂ ਪਹਿਲਾਂ 20 ਵਾਰੀ ਪਰਖਿਆ ਹੋਵੇ, ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ। ਮੀਡੀਆ ਨੂੰ ਮੈਂ ਖੁਦ ਕਿਹਾ ਸੀ ਮੈਂ ਉੱਥੇ ਆ ਰਹੀ ਹਾਂ, ਉਸ ਤੋਂ ਬਾਅਦ ਮੈਂ ਕਿਉਂ ਨਹੀਂ ਗਈ? ਇਹ ਆਰਗੇਨਾਈਜ਼ਰ ਮੇਰੇ ਘਰ ਆਉਣ ਦੀ ਬਜਾਏ ਪੁਲਿਸ ਥਾਣੇ 'ਚ ਕੀ ਕਰਦੇ ਫਿਰਦੇ ਸੀਗੇ? ਮੇਰੇ ਘਰੇ ਆਉਂਦੇ, ਠੀਕ ਹੈ ਨਾ? ਮੇਰੇ ਘਰੇ ਆਉਣਾ ਚਾਹੀਦਾ ਸੀ ਸਰ ਜੀ ਇਹਨਾਂ ਨੂੰ। ਇਹ ਉੱਥੇ ਕੀ ਲੈਣ ਗਏ ਜੇ ਇੰਨਾ ਹੀ ਇਹਨਾਂ ਦਾ ਉਹ ਸੀਗਾ ਤਾਂ?
ਸਿਮਰ, ਜਿਨ੍ਹਾਂ ਨਾਲ ਤੁਹਾਡੇ
ਜਿਹੜੇ ਮੇਰੇ ਨਾਲ ਖੜੇ ਨੇ, ਮੈਂ ਤਾਂ ਉਹਨਾਂ ਨੂੰ ਸਭ ਕੁਝ ਮੰਨਦੀ, ਪ੍ਰਧਾਨ ਵੀ ਉਹਨਾਂ ਨੂੰ ਮੰਨਦੀ ਆ, ਆਰਗੇਨਾਈਜ਼ਰ ਵੀ ਉਹਨਾਂ ਨੂੰ ਮੰਨਦੀ, ਸਭ ਕੁਝ ਉਹਨਾਂ ਨੂੰ ਮੰਨਦੀ ਜਿਹੜੀ ਮੇਰੀ ਸਪੋਰਟ 'ਚ ਖੜੇ ਨੇ।
ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ, ਕੀ ਤੁਸੀਂ ਉਹਨਾਂ ਨੂੰ ਮਾਫ ਕਰਨ ਨੂੰ ਤਿਆਰ ਹੋ ਜਿਹੜੇ?
ਦੇਖੋ ਜੀ, ਇਹ ਇੱਕ ਮੈਂ ਬ੍ਰੋਡਕਾਸਟ ਦੇ ਵਿੱਚ ਵੀ ਇਹ ਗੱਲ ਕਹੀ ਆ ਕਿ ਉਹ ਬੰਦਿਆਂ ਵਾਂਗੂ ਆਪਣੀ ਈਗੋ ਛੱਡ ਕੇ ਆ ਕੇ ਮੈਨੂੰ ਕਹਿ ਦੇਵੇ ਕਿ ਮੇਰੇ ਤੋਂ ਗਲਤੀ ਹੋ ਗਈ। ਇਹ ਚੀਜ਼ ਵਾਸਤੇ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੋ ਜਾਊਗਾ ਕਿ ਚੱਲ ਵੀ ਮੁੰਡੇ ਵੀ ਮਾੜੇ ਨਹੀਂ ਹੁੰਦੇ ਤੇ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ, ਠੀਕ ਹੈ? ਪਰ ਇਹ ਜੇ ਤੁਸੀਂ ਕਹੋ ਕਿ ਇਹ ਚੀਜ਼ਾਂ ਮੈਂ ਰਿਸ਼ਵਤ ਲੈ ਕੇ ਬੋਲ ਰਹੀ ਹਾਂ ਜਾਂ ਕੁਛ ਬੋਲ ਰਹੀ ਹਾਂ। ਅੱਛਾ, ਉਹਨਾਂ ਨੇ ਮੁੰਡਾ ਤਾਂ ਫੜ ਲਿਆ, ਠੀਕ ਹੈ, ਉਹਦਾ ਨਕਾਬ ਬਣਾ ਕੇ ਆਪਸ 'ਚ ਹੀ ਪੁਲਿਸ ਵਾਲੇ ਵੀਡੀਓ ਬਣਾ ਰਹੇ ਨੇ ਕੈਮਰੇ ਰੱਖ ਕੇ।
ਉਹ ਫੇਕ ਵੀਡੀਓ ਕਹਿ ਰਹੇ ਨੇ ਜੀ, ਉਹ ਕਹਿੰਦੇ ਕਿ ਫੇਕ ਵੀਡੀਓ ਹੈ, ਇਹ ਵੀਡੀਓ ਉਹਨਾਂ ਦੀ ਨਹੀਂ ਹੈਗੀ। ਉਹ ਨਹੀਂ, ਉਹ ਵੀਡੀਓ ਉਹਨਾਂ ਦੀ ਨਹੀਂ ਹੈਗੀ, ਉਹ ਫੇਕ ਹੈ ਵੀਡੀਓ।
ਫੇਕ ਹੈ ਵੀਡੀਓ।
ਉਹ ਕਿਹਨਾਂ ਨੇ ਬਣਾਤੀ ਫਿਰ?
ਉਹ ਵੈਸੇ ਹੀ ਕਿਸੇ ਨੇ ਸੋਸ਼ਲ ਮੀਡੀਆ ਤੇ ਫੇਕ ਵੀਡੀਓ ਪਾਤੀ। ਪਰ ਗੱਲ ਸਵਾਲ ਇੱਥੇ ਆਉਂਦਾ ਕਿ ਜਿਨ੍ਹਾਂ ਦੇ ਖਿਲਾਫ ਤੁਸੀਂ ਪਰਚਾ ਕਰਾਇਆ ਉਹ
ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ, ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ, ਉਸ ਮੁੰਡੇ ਦੀ ਮੇਰੇ ਤੋਂ ਫੋਟੋ ਹੈਗੀ ਆ। ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ, ਜਿੱਦਾਂ ਮੇਰੀ ਬਦਨਾਮੀ, ਮੈਂ ਐਡੀ ਮੇਰੀ ਬਦਨਾਮੀ ਹੋਈ ਹੈ ਇਸ ਚੀਜ਼ ਬਦਲੇ, ਤੇ ਜਿਹੜੇ ਚੰਗਾ ਹੋਇਆ ਹੋਈ ਮੇਰੀ ਬਦਨਾਮੀ ਕਿ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਖੜੇ ਨਾਲ ਤੇ ਕਿਹੜੇ ਨਹੀਂ ਖੜੇ, ਠੀਕ ਆ? ਚੰਗਾ ਹੋਇਆ, ਚਲੋ ਜੋ ਵੀ ਹੈ। ਉਸ ਤੋਂ ਬਾਅਦ ਜਿਹੜੀ ਮੇਰੀ ਸੈਲਫ ਰਿਸਪੈਕਟ ਤੇ ਜਿਹੜੀ ਮੇਰੀ ਗੱਲ ਸੀਗੀ, ਜਿਹੜਾ ਮੇਰਾ ਮੁੱਦਾ ਅੱਜ ਵੀ ਉਹੀ ਹੈ ਕਿ ਉਹ ਬੰਦਾ ਕੈਮਰੇ ਦੇ ਮੂਹਰੇ ਆ ਕੇ ਨਕਾਬ ਢੱਕ ਕੇ ਨਾ ਆਵੇ। ਜਿੱਦਾਂ ਮੈਂ ਸਾਹਮਣੇ ਆ ਰਹੀ ਹਾਂ ਨਾ, ਉਹ ਮੁੰਡਾ ਸਾਹਮਣੇ ਆ ਕੇ ਇਹ ਬੋਲਦੇ ਕਿ ਚਲੋ ਜੀ ਹਾਂ, ਮੈਂ ਹੀ ਸੀਗਾ ਉਹ ਜਿਹੜੀ ਆ ਗਲਤੀ ਕੀਤੀ। ਬੇਸ਼ੱਕ ਮੇਰੇ ਤੋਂ ਸੌਰੀ ਉਹ ਨਾ ਮੰਗੇ, ਲੇਕਿਨ ਇੱਕ ਵਾਰੀ ਆ ਜਾਵੇ, ਉਹ ਮੰਨ ਲਵੇ। ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਹੁਣ ਫੋਟੋ ਦਿਖਾਉਂਗੀ, ਉਹ ਮੰਨ ਜਾਵੇ। ਮੇਰਾ ਫੋਨ ਕਿੱਥੇ ਗਿਆ?
ਤੇ ਸਿਮਰ, ਹੁਣ ਅੱਗੇ ਕੀ, ਅੱਜ ਤਾਂ ਤੁਸੀਂ ਇਕੱਠ ਕਰ ਲਿਆ ਵਾ, ਅੱਗੇ ਕੀ ਹੁਣ ਤੁਸੀਂ ਸੋਚਿਆ ਕਿ ਕੀ ਪਲੈਨਿੰਗ ਹੈਗੀ ਤੁਹਾਡੀ? ਤੁਸੀਂ ਨਾਲ ਦੀ ਨਾਲ ਗੱਲਬਾਤ ਕਰਦੇ ਰਹੋ।
ਬਕਾਇਦਾ SHO ਸਾਹਿਬ ਨੇ ਮੈਨੂੰ ਫੋਟੋਆਂ ਭੇਜੀਆਂ ਉਹਨਾਂ ਦੀਆਂ ਕਿ ਤੁਸੀਂ ਪਹਿਚਾਨ ਕਰੋ ਇਹਨਾਂ ਦੀ।
ਇਹ ਜਿਹੜੇ ਮੁੰਡੇ ਫੜੇ ਜੀ, ਉਹਨਾਂ ਦੀ ਪਛਾਣ ਤੁਸੀਂ ਕਰਾ ਲੱਗੇ?
ਦੇਖੋ, ਇਹ ਮੁੰਡੇ ਜੀ ਉੱਥੇ ਵਿਆਹ ਤੇ ਮੌਜੂਦ ਸੀਗੇ।
ਇੱਕ ਮਿੰਟ, ਸਟਿਲ ਕਰ ਲਓ, ਆਪਣੇ ਸਾਹਮਣੇ ਰੱਖ ਲਓ, ਸਾਹਮਣੇ।
ਸਭ ਤੋਂ ਪਹਿਲਾਂ ਤੁਸੀਂ
ਇੱਕ ਹਿਲਾਓ ਨਾ, ਮੋਬਾਈਲ ਹਿਲਾਓ ਨਾ, ਹਿਲਾਓ ਨਾ, ਨੀਚੇ ਰੱਖੋ ਆਪਣੇ ਕੋਲ, ਆਪਣੇ ਕੋਲ।
ਥੋੜਾ ਨੇੜੇ ਕਰ ਦਿਓ।
ਇਹ ਕੌਣ ਹੈ ਜੀ ਮੁੰਡਾ ਜਿਹੜੀ ਪਹਿਲੀ ਫੋਟੋ ਦਿਖਾ ਰਹੇ ਆ?
ਇਹ ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ, ਠੀਕ ਹੈ? ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਹੈ ਇਹਦੇ ਵਿੱਚ, ਠੀਕ ਹੈ? ਦੇਖੋ, ਜੇ ਕਿਸੇ ਬਗਾਨੇ ਮਾਂ ਦੇ ਪੁੱਤ ਛਿੱਤਰ ਪੈ ਜਾਣ, ਉਹਦਾ ਰਿਮਾਂਡ ਲਿਆ ਜਾਵੇ, ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਜਿੱਤੋਂ ਬਕਾਇਆ ਜਾ ਰਿਹਾ ਆ।
ਇਹ ਪੁਲਿਸ ਦਾ ਜਿਹੜਾ ਰੀਡਰ ਹੈ, ਜਿਹੜਾ ACP ਦਾ ਰੀਡਰ, ਉਹ ਤੁਸੀਂ ਕਹਿ ਰਹੇ ਹੋ ਤੁਸੀਂ?
ਮੈਨੂੰ ਨਹੀਂ ਜੀ ਪਤਾ, ਮੇਰੇ ਵਾਸਤੇ ਇਹ ਆਡੀਅੰਸ ਸੀਗੀ ਉਸ ਦਿਨ।
ਓਕੇ।
ਠੀਕ ਹੈ ਨਾ? ਉਹ ਪੁਲਿਸ ਦਾ ਲੀਡਰ ਸੀ।
ਸ਼ਖਸ ਉਹ ਨਹੀਂ ਹੈਗਾ ਜਿਹਨੇ
ਮੈਨੂੰ ਨਹੀਂ ਪਤਾ ਉਹ ਲੀਡਰ ਸੀ, ਚਾਹੇ ਉਹ ਪੁਲਿਸ ਵਾਲਾ ਸੀ, ਚਾਹੇ ਉਹ ਨੌਕਰ ਸੀ, ਚਾਹੇ ਉਹ ਕੰਮ ਵਾਲਾ ਸੀ, ਮੈਨੂੰ ਨਹੀਂ ਪਤਾ। ਉਸ ਵੇਲੇ ਮੈਂ ਆਰਟਿਸਟ ਸੀਗੀ ਤੇ ਉਹ ਉਸ ਵੇਲੇ ਆਡੀਅੰਸ ਸੀਗਾ ਮੇਰਾ, ਰਾਈਟ ਨਾ? ਉਸ ਵੇਲੇ ਮੇਰਾ ਉਹ ਆਡੀਅੰਸ ਸੀਗਾ ਤੇ ਉਸ ਟਾਈਮ ਮੈਂ ਇੱਕ ਪਰਫਾਰਮਰ ਸੀਗੀ, ਜਿਹਨੂੰ ਆਪਾਂ Dancer ਕਹਿ ਦਿੰਦੇ, ਉਹ ਸੀਗੀ। ਤੇ ਲੇਕਿਨ ਜਿਹੜਾ ਮੁੱਦਾ ਪਹਿਲਾਂ ਵੀ ਆਪਣਾ ਉੱਠਿਆ ਕਿ ਦੇਖੋ ਜੀ, ਰਿਸਪੈਕਟ ਕਰਕੇ ਮੈਂ ਇਹ ਚੀਜ਼ ਨੂੰ ਚੱਕਿਆ, ਠੀਕ ਹੈ? ਤੇ ਉਸ ਬੰਦੇ ਨੂੰ ਇਹ ਪੇਸ਼ ਕਿਉਂ ਨਹੀਂ ਕਰ ਰਹੇ? ਉਹਦੇ ਨਾਲ ਮੇਰੀ ਕੀ ਸੀ ਡੀਜੇ ਦਾ ਨਾਮ, ਸਟੇਜ, ਬੈਣੀਪਾਲ ਨੇ ਇਹ ਪਛਾਣਨ ਤੋਂ ਇਨਕਾਰ ਕਿਉਂ ਕੀਤਾ? ਜਰਾ ਹੁਣ ਮੈਂ ਉਹਨੂੰ ਖਿੱਚਾਂ ਵਿੱਚ ਇਸ ਮਾਮਲੇ ਦੇ ਵਿੱਚ ਕਿ ਤੂੰ ਮੁੱਕਰਦਾ ਕਿਉਂ ਪਿਆ ਹੋਇਆ, ਤੂੰ ਮੇਰੇ ਖਿਲਾਫ ਉਲਟਾ, ਜੇ ਉਹਨੇ ਦਾਰੂ ਪੀਤੀ ਹੋਈ ਸੀ ਜੀ, ਉਹ ਤੁਹਾਡੇ ਬਿਆਨ ਨਾਲ ਉਹ ਕਹਿੰਦਾ ਉਹ ਵੀਡੀਓ ਪਾਈ ਆ, ਉਹ ਵੀਡੀਓ ਆ, ਕੀ ਗੱਲਾਂ ਹੋਈਆਂ? ਮੈਂ ਜਿਹੜੀ ਵੀਡੀਓ ਬੱਚੀਆਂ ਨਾਲ ਨੱਚਦੀ ਪਈ ਆ, ਉਹ ਵੀਡੀਓ ਉਸੇ ਦਿਨ ਦੀ ਆ, ਤੇ ਜਿਹੜੀ ਇਹਨਾਂ ਨੇ ਮੇਰੀ ਵਾਇਰਲ ਹੋਈ, ਉਹ ਵੀ ਉਸੇ ਦਿਨ ਦੀ ਹੈ ਨਾ। ਤੇ ਦੂਜਾ ਇੱਕ ਬੰਦਾ ਉਹਨਾਂ ਦੇ ਨਾਲ ਹੀ ਜਿਹੜਾ ਆ, ਉਹ ਕਹਿ ਰਿਹਾ ਵਾ ਕਿ ਬਈ ਉਹ ਵੀਡੀਓ, ਚਲੋ ਇਹ ਸਫਾਈਆਂ ਤੇ ਦਫਾ ਕਰੋ, ਮੁੱਦੇ ਤੇ ਗੱਲ ਤੇ ਆਉਂਦੇ ਆ। ਤੇ ਜਿਹਦੇ ਨਾਲ ਮੇਰਾ ਵਿਵਾਦ ਆ, ਉਹ ਆਹ ਮੁੰਡਾ ਆ।
ਇਹ ਮੁੰਡਾ ਕੌਣ? ਇਹ ਜਿਹੜਾ ਉੱਥੇ
ਜਿਹਦੇ ਨਾਲ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹਦੇ ਨਾਲ ਮੈਨੂੰ ਪ੍ਰੋਬਲਮ।
ਗਲਾਸ ਇਹਨੇ ਮਾਰਿਆ ਸੀ?
ਇਹਨੇ ਮਾਰਿਆ ਸੀ।
ਇੱਕ ਵਾਰ ਉੱਥੇ ਰੱਖੋ ਸਟਿਲ।
ਸਟਿਲ ਰੱਖ ਦਿਓ, ਇੱਕ ਜਗ੍ਹਾ ਤੇ ਸਟਿਲ ਰੱਖ ਦਿਓ।
ਗਲਾਸ ਇਹਨੇ ਮਾਰੇ ਸੀ?
ਜੀ, ਮੇਰੇ ਇਹਨੇ ਗਲਾਸ ਮਾਰਿਆ ਸੀ।
ਇਹ ਫੜਿਆ ਗਿਆ ਵੀ ਫੜਿਆ ਗਿਆ ਜੀ?
ਫੜੇ ਗਏ ਕਿ ਨਹੀਂ ਫੜੇ ਗਏ, ਇਹ ਮੈਨੂੰ ਨਹੀਂ ਪਤਾ ਨਾ, ਤੇ ਮੈਨੂੰ ਉਹ ਪੁਲਿਸ ਆਣ ਕੇ ਪਹਿਚਾਨ ਕਰਾਣ ਇਸ ਚੀਜ਼ ਦੀ।
ਜੇ ਲੜਕਾ ਮਾਫੀ ਮੰਗਦਾ, ਤੁਸੀਂ ਮਾਫ ਕਰਨ ਨੂੰ ਤਿਆਰ ਹੋ ਜੀ?
ਬਿਲਕੁਲ, ਜੇ ਲੜਕਾ ਆ ਕੇ ਮੀਡੀਆ ਦੇ ਸਾਹਮਣੇ, ਜਿਵੇਂ ਮੇਰਾ ਜਲੂਸ ਨਿਕਲਿਆ, ਉਸ ਤਰੀਕੇ ਨਾਲ, ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੇ, ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਝ ਕੀਤਾ ਸੀਗਾ, ਤੇ ਮੈਂ ਉਹਨੂੰ ਮਾਫ ਵੀ ਕਰ ਦੂੰਗੀ। ਇਹ ਕੋਈ ਰਿਸ਼ਵਤ ਵਾਲਾ ਜਾਂ ਕੁਝ ਵੀ ਮਾਮਲਾ, ਲੇਕਿਨ ਜੇ ਇਹ ਸਿੱਧੇ ਇਹਦੇ ਧੌਣ 'ਚ ਕੀਲਾ ਚੰਗੀ ਤਰੀਕੇ ਗੱਡਿਆ ਹੋਇਆ ਜੇ ਨਹੀਂ ਨਿਕਲ ਰਿਹਾ, ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ। ਤੇ ਮੈਂ ਇਨਸਾਫ ਇਸ ਚੀਜ਼ ਦਾ ਅੱਜ ਵੀ ਇਹੀ ਕਹੂੰਗੀ।
ਠੀਕ, ਧੰਨਵਾਦ ਜੀ, ਓਕੇ।
ਕੀ ਕਹਿਣਾ ਚਾਹੋਗੇ? ਇਕੱਠ ਕਰ ਰਹੇ ਹੋ, ਕੀ ਕਹਿਣਾ ਚਾਹੋਗੇ? ਸਾਹਮਣੇ ਦੇਖ ਕੇ।
ਇਹ ਸਾਡੀ Punjab Light and DJ Sound Association and ਸੱਭਿਆਚਾਰ ਗਰੁੱਪ ਦੀ ਜਿਹੜੀ ਪੰਜਾਬ ਦੀ ਪੂਰੀ ਟੀਮ ਆ ਜੀ। ਅਸੀਂ ਇਸ ਲੜਕੀ ਦੇ ਨਾਲ, ਸਿਮਰਨ ਸੰਧੂ ਦੇ ਨਾਲ ਅੱਜ ਇਹਦਾ ਸਾਥ ਦੇਣ ਵਾਸਤੇ ਇੱਥੇ ਖੜੇ ਹੋਏ ਆ। ਜਿੰਨਾ ਚਿਰ ਇਹ ਕੇਸ ਐਂਡ ਤੱਕ ਨਹੀਂ ਜਾਂਦਾ ਜਾਂ ਲੜਕੀ ਦੀ ਜਾਂ ਇਹਦੇ ਪਰਿਵਾਰ ਦੀ ਸੈਟੀਸਫਾਈ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹ ਲੜਕੀ ਦੇ ਨਾਲ ਆ, ਲੜਕੀ ਦੇ ਪਰਿਵਾਰ ਦੇ ਨਾਲ ਆ। ਜੇ ਚਾਹਵੇ ਮਾਮਲੇ ਨੂੰ ਇਹਦੀ ਸੈਟੀਸਫਾਈ ਹੋਵੇ, ਉਹ ਪਰਿਵਾਰ ਆ ਕੇ ਇਹਨਾਂ ਤੋਂ ਸੌਰੀ ਫੀਲ ਕਰੇ, ਉਹ ਮੁੰਡਾ ਸੌਰੀ ਫੀਲ ਕਰੇ ਜਿਹੜੇ ਬੰਦੇ ਨੇ ਇਹਦੇ ਤੇ ਅਟੈਕ ਕੀਤਾ ਗਲਾਸ ਦੇ ਨਾਲ। ਉਹ ਪਹਿਲਾਂ ਹੀ ਲੜਕੀ ਇਹ ਕਹੀ ਜਾਂਦੀ ਵੀ ਮੇਰਾ ਕੋਈ ਇਹ ਨਿੱਜੀ ਜਾਂ ਕੋਈ ਮੇਰੀ ਦੁਸ਼ਮਣੀ ਨਹੀਂ ਹੈਗੀ, ਇਹ ਘਟਨਾ ਸੀ। ਘਟਨਾ ਨੂੰ ਅੰਜਾਮ ਦੇਣ ਵਾਲਾ ਜਿਹੜਾ ਉਹ ਸ਼ਖਸ ਹੈ, ਆ ਕੇ ਕੈਮਰੇ ਦੇ ਸਾਹਮਣੇ, ਮੀਡੀਆ ਦੇ ਸਾਹਮਣੇ, ਜਿਵੇਂ ਇਹ ਬੱਚੀ ਆਈ ਹੈ ਉਵੇਂ ਉਹ ਆ ਕੇ ਸੌਰੀ ਫੀਲ ਕਰ ਲੇ। ਮਾਮਲਾ ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਮਾਮਲਾ ਖਤਮ ਹੈ। ਜਿੰਨਾ ਚਿਰ ਇਹ ਉਹ ਸ਼ਖਸ ਜਿਹਨੇ ਉਹਦੇ ਤੇ ਅਟੈਕ ਕੀਤਾ ਗਲਾਸ ਨਾਲ, ਜਿੰਨਾ ਚਿਰ ਉਹ ਕੈਮਰੇ ਦੇ ਸਾਹਮਣੇ ਆ ਕੇ ਸੌਰੀ ਫੀਲ ਨਹੀਂ ਕਰਦਾ, ਓਨਾ ਚਿਰ ਇਹ ਕੇਸ ਐਂਡ ਤਾਈਂ ਜਿੱਥੋਂ ਤਾਈਂ ਮਰਜ਼ੀ ਪਹੁੰਚੇ, ਅਸੀਂ ਸਿਮਰਨ ਦੇ ਨਾਲ ਆ। ਪੰਜਾਬ ਦੀ ਪੂਰੀ ਟੀਮ ਸਿਮਰਨ ਸੰਧੂ ਦੇ ਨਾਲ।
ਓਕੇ।